ਆਹ ਤਾਂ ਲਿਫਾਫੇ ਹੋਰ ਬੋਦੇ ਹੋ ਗਏ ਹੋਣਗੇ ਨਾ। 9:30 ਵਜੇ ਦਾ ਟਾਈਮ ਆ ਤੇ ਅੱਜ ਫੇਰ ਭਾਈ ਵੰਡ ਲਈਆਂ ਡਿਊਟੀਆਂ। ਉਹ ਸਾਹਮਣੇ ਖੜੇ ਭਾਈ ਆਸ਼ਾ ਸਾਹਿਬ। ਹੈਂ, ਇਹ ਪੁਰਾਣਾ ਤਾਂ ਨਹੀਂ ਗੱਟਾ ਇਹ? ਹਾਂ, ਕੈਂਪਰ ਆ ਪਿਆ ਇੱਥੇ ਹੀ।
ਕਰੜਾ ਪੂਰਾ ਹੋ ਗਿਆ।
ਬਾਲਟੀ ਸਾਰਾ ਸਮਾਨ ਯਾਦ ਕਰਾ ਦੀ। ਹਲਦਾ ਹੋਇਆ ਅਮਰੂਦ ਦੱਸਦਾ ਕਿ ਭਾਈ ਮੱਠੀ ਮੱਠੀ ਹਵਾ, ਠੰਡੀ ਸੀ ਪਹਿਲਾਂ ਤਾਂ, ਹੁਣ ਗਰਮੈਸ਼ ਵਾਲਾ ਮਾਹੌਲ ਹੋ ਗਿਆ।
ਵਧੀਆ ਹੋ ਗਿਆ ਵੇ ਆਹ।
ਹਾਂ, ਤੇ ਆ ਕੱਢ ਕੇ ਰੱਖੀਆਂ ਪਾਈਪਾਂ ਤੇ ਭਾਈ ਟਰਾਲੀ 'ਚ ਰੱਖਦੇ ਆ, ਖੇਤ ਜਾ ਕੇ ਦੱਬਦੇ ਆ।
ਲੈਂਟਰ ਲੈਂਟਰ।
ਤੇ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ ਸੂਰਤੀਏ ਤੋਂ ਸਤਿ ਸ਼੍ਰੀ ਅਕਾਲ। ਤੂੰ ਥੱਲੇ ਆ ਜਾਏਂਗੀ ਟਾਇਰ ਦੇ। ਇਹ ਕਾਟੋ ਜੀ ਸਾਰਾ ਦਿਨ ਨਹੀਂ ਟਿਕਦੀ ਮੇਣਾ।
ਹੋਰ ਇਹ ਭੌਂਕਦੀ ਆਉਂਦੇ ਉਹ।
11 ਹਾੜ, 25 ਜੂਨ 12 2025, ਦਿਨ ਮੰਮੀ ਬੁੱਧਵਾਰ ਤੇ ਸਮਾਂ ਪੂਰਾ 9:30 ਵਜੇ ਦਾ ਹੋ ਗਿਆ। ਤੇ ਅੱਜ 10 ਹੋਰੇ ਥੋੜਾ ਜਿਹਾ ਹਾਂ ਲੇਟ ਉੱਠੇ। ਕਿੰਨਾ ਕੁ ਲੇਟ ਉੱਠਿਆ? ਅੱਜ ਮੈਂ 7 ਵਜੇ ਉੱਠਿਆ। ਰੋਜ਼ ਆ ਮੈਨੂੰ 4-5 ਦਿਨ ਹੋ ਗਏ ਸੀ ਲਗਾਤਾਰ 3 ਵਜੇ ਉੱਠਿਆ, ਕਦੇ 3:30 ਵਜੇ ਉੱਠ ਕੇ ਖੇਤ ਵਾਗੇ ਪਾਣੀ ਛੱਡਣਾ ਇੱਧਰ ਉੱਧਰ। ਤੇ ਜਿੰਨਾ ਕੁ ਝੋਨਾ ਕੇਰਾਂ ਹੁਣ ਲਾਉਣਾ ਸੀਗਾ ਉਹ ਲੱਗ ਗਿਆ ਤੇ ਪਾਣੀ ਪੂਣੀ ਛੱਡਿਆ ਹੋਇਆ ਖੇਤ। ਅੱਜ ਲਾਈਟ ਆਈ, ਲਾਈਟ ਵੀ ਤੜਕੇ 8 ਵਜੇ ਆਈ ਆ। ਤੇ ਮਨਪ੍ਰੀਤ ਜਾ ਆਇਆ ਸੀਗਾ, ਪਾਣੀ ਇੱਧਰ ਉੱਧਰ ਕਰਿਆ। ਇਹ ਹੈਪੀ ਵੀ ਹੁਣ ਖੇਤੋਂ ਆਇਆ ਹੈਗਾ। ਇਹ ਹੈਪੀ ਦਾ ਘਰ ਇੱਧਰਲਾ ਆਪਣਾ, ਇਹ ਮਾਸੀ ਦਾ ਮੁੰਡਾ, ਵੱਡੀ ਮੰਮੀ ਕਹਿੰਦੇ ਹੁੰਦੇ ਜਿਨ੍ਹਾਂ ਨੂੰ, ਇਹ ਸਹਿਜ ਹੋਰਾਂ ਦਾ ਡੈਡੀ। ਤੇ ਆ ਚੱਲਦੇ ਆ ਟਰਾਲੀ 'ਚ ਧਰਦੇ ਆ ਚੱਕ ਕੇ ਤੇ ਉਹ ਟਰਾਲੀ ਟਰੂਲੀ ਖੇਤ ਜਾ ਕੇ ਨਵਾਵਾਂਗੇ ਤੇ ਨੱਕੇ ਨੁੱਕੇ ਜਾ ਕੇ ਖੇਤ ਲਾਵਾਂਗੇ। ਐਤਕੀ ਅਸੀਂ ਵੇਲੇ ਸਿਰ ਲਾਉਂਦੇ ਹਾਂ। ਪਿਛਲੇ ਸਾਲ ਕੰਮ ਦੀ ਖਿੱਚ ਧੂਈ 'ਚ ਵੱਧ ਹੋਣ ਕਰਕੇ ਬਾਹਲੇ ਲੇਟ ਲਾਉਂਦੇ ਆ ਜਦੋਂ, ਉਦੋਂ ਆਪਣੇ ਖਾਲਾਂ 'ਚ ਮਿੱਟੀ ਜੀ ਉਹ ਪੱਕ ਜੇ ਜਾਂਦੀ ਆ ਮਤਲਬ, ਤੇ ਗਾਰ ਗੂਰ ਜੀ ਬਹੁਤ ਵੜ ਜਾਂਦੀ ਆ ਜਾ ਕੇ ਰੇਗ ਉਹਦੇ 'ਚ ਕਿਆਰਿਆਂ 'ਚ, ਤੇ ਉਦੋਂ ਫਿਰ ਮਗਰੋਂ ਔਖੇ ਜਿਹੇ ਹੁੰਦੇ ਹੈਗੇ। ਤੇ ਐਤਕੀ ਵੇਲੇ ਸਿਰ ਹੀ ਲਾ ਦਿਆਂਗੇ। ਚੱਲ ਹੁਣ ਪਾਈਪਾਂ ਨੱਕਿਆਂ 'ਚ ਤੇ ਕਿਵੇਂ ਲਾਉਣੇ ਹੁੰਦੇ ਆ ਉਹ ਤੁਹਾਨੂੰ ਮਾਹੌਲ ਸਾਰਾ ਦਿਖਾਉਂਦੇ ਆ। ਬਹੁਤ ਵੀਰਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ, ਲਿਫਾਫੇ 'ਚ ਬੰਨੇ ਹੋਏ ਦਿਖਾਏ ਸੀ ਪਿਛਲੇ ਸਾਲ, ਨਵਾਂ ਲਿਫਾਫਾ ਲਿਆ ਕੇ ਉਹ ਬੰਨਤਾ ਸੀਗਾ। ਤੇ ਮਨਪ੍ਰੀਤ ਵੀ ਦੂਜੇ ਖੇਤ ਗਿਆ ਹੈਗਾ, ਤਾਂ ਇੱਧਰ ਕੱਦੂ ਕਰਕੇ ਆਉਣਾ ਕਿਸੇ ਮਿੱਤਰ ਦੇ ਕਹਿੰਦਾ। ਤੇ ਨਹੀਂ ਮੈਂ ਬਠਿੰਡੇ ਜਾਣ ਦੀ ਸਲਾਹ ਕਰੀ ਜਾਂਦਾ ਸੀਗਾ, ਇੱਕ ਅੱਧਾ ਦਿਨ ਰੁੱਕ ਕੇ ਵਗ ਜਾਂਗੇ ਹੁਣ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਸਬਸਕ੍ਰਾਈਬ ਕਰ ਲਿਓ ਬਾਈ ਜਿਹਨੇ ਨਹੀਂ ਕਰਿਆ, ਫੋਲੋ ਵੀ ਲਾ ਜ਼ਰੂਰ ਕਰ ਲਿਓ। ਕਿੱਧਰ ਗਏ ਮਾਤਾ ਜੀ?
ਹੈਂ? ਹਾਂ, ਖੇਤ ਜਾਣ ਦੀਆਂ ਸਲਾਹਾਂ ਕਰਦੇ ਕਰਦੇ ਭਾਈ, ਤਿਆਰੀਆਂ ਕਰਦੇ ਕਰਦੇ 10 ਵਜਾ ਤੇ। ਤੇ ਵੱਡਾ ਸਾਰਾ ਆਸ਼ੀਰਵਾਦ ਦੇ ਦਿਓ ਮਾਤਾ ਜੀ, ਠੰਡਾ ਜਿਹਾ।
ਚੰਗਾ ਭਾਈ, ਧੰਨਵਾਦ ਤੇ ਬਾਹਲਾ ਬਾਹਲਾ ਤੇ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਵੀ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਮੇਰੀ ਤਾਂ ਇੱਕ ਇਹੀ ਬੇਨਤੀ ਆ। ਧੰਨਵਾਦ ਤੁਹਾਡੇ ਸਾਰਿਆਂ ਦੇ।
ਤੇ ਬਹੁਤ ਸਾਰਾ ਪਿਆਰ ਸਤਿਕਾਰ ਭੇਜਦੇ ਆ ਬਹੁਤ ਸਾਰੇ ਵੀਰ, ਮਾਤਾ ਵਾਸਤੇ ਸਤਿ ਸ੍ਰੀ ਅਕਾਲ ਭੇਜਦੇ ਆ ਬਾਈ, ਉਹਨਾਂ ਸਾਰਿਆਂ ਵਾਸਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਮੈਨੂੰ ਬੁਲਾਉਂਦੇ ਚੈਨਲ ਤੇ ਜੁੜੇ ਹੋ, ਗੁਰ ਨੂੰ ਭੇਜ ਦਿਓ ਤੇ ਮੈਂ ਵੀ ਗੁਰ ਨੂੰ ਹੀ ਭੇਜਦੀ ਹਾਂ ਭਾਈ, ਮੇਰੀ ਗਾਹਾਂ ਭੇਜ ਦੇ।
ਹਾਂਜੀ, ਠੀਕ ਆ ਮਾਤਾ ਸ਼੍ਰੀ, ਸਤਿ ਸ੍ਰੀ ਅਕਾਲ ਜੀ।
ਚੱਲ ਜਾਓ ਭਾਈ, ਭਾਈ ਧੁੱਪ ਚੜਾ ਦੀ ਸਟਾਰ ਚ।
ਕੁਛ ਨਹੀਂ ਹੁੰਦਾ, ਧੁੱਪ ਤਾਂ ਕਿਹੜੀ, ਅੱਜ ਤਾਂ ਸੂਰਜ ਮੱਧਮ ਜਾ ਭਾਈ। ਦੋ ਤਿੰਨ ਕੁ ਕੰਮ ਜੀ ਆ ਕਰਾਂ ਇਹ ਕਰਦੇ ਆ ਜਾ ਕੇ। ਅਰੇ ਆਓ, ਮੈਂ ਭਾਲਦਾ ਫਿਰਦਾ ਜੀ ਉੱਧਰ ਦੇ ਕੇ ਗੇੜਾ ਗੱਗੂ ਕੇ ਟੱਪ ਜਾਂਦੇ ਹੋ। ਤਾਜ ਹੈਂ ਰੋਟੀਆਂ ਵਾਲਾ ਝੋਲਾ ਲੈ ਗਿਆ। ਹਾਂ, ਕੈਂਪਰ ਧਰ ਲਏ, ਬਾਲਟੀ ਧਰ ਲਈ, ਪਾਈਪਾਂ ਧਰ ਲਈਆਂ। ਮੁੜਕਾ ਆ ਰਿਹਾ ਹੈਗਾ, ਬੈਠੋ ਦਮ ਲਓ। ਟਾਟਾ। ਕਮਲਾ ਆ। ਚੰਗਾ, ਠਹਿਰ ਜਾ ਨੌਜਵਾਨਾ, ਠਹਿਰ ਜਾ। ਆ ਬੁਰੇ ਹਾਲ ਬੈਂਕੇ ਦਿਹਾੜੇ ਹੋਏ ਪਏ ਆ ਭਾਈ ਟਰਾਲੀ ਦੇ। ਇਹਦੇ ਕੱਢਦੇ ਆ ਛੰਡ ਖੇਤ ਜਾ ਕੇ। ਕਿਹੜੇ ਪਾਸੇ ਬੈਠਾ? ਓ ਬੱਲੇ, ਚਲੋ ਸਾਹਿਬ ਜੀ, ਚਲਾ ਲਾ ਚਲਾ ਲਾ। ਇਹ ਤਾਂ ਟਰਾਲੀ 'ਚ ਬੈਠ ਕੇ ਟੈਲੀਫੋਨ ਦੇਖਣਾ ਹੋਊਗਾ। ਉਹ ਲੱਦ ਰੱਖੀਆਂ ਪਾਈਪਾਂ ਸਾਰੀਆਂ, ਜਾ ਕੇ ਦੱਬਾਂਗੇ, ਟਰਾਲੀ ਧੋਵਾਂਗੇ, ਫੇਰ ਜਾ ਕੇ ਦਮ ਲਵਾਂਗੇ। ਬਾਲਟੀ ਦੇਖ ਵਿੱਚ ਨਿਗਾਹ ਮਾਰ ਟਰਾਲੀ 'ਚ ਜਿੱਥੇ ਚੜਿਆਂਗਾ ਰੱਖੀ ਆ। ਠੀਕ ਹੈ, ਠੀਕ ਆ ਮਿੱਤਰਾ। ਜਿਹੜਾ ਵੀ ਚੋਬਰ ਕੋਈ ਖੇਤ ਜਾਂਦਾ, ਠੀਕ ਹੈ ਮਿੱਤਰਾ। ਇੱਕ ਆ ਜਾਂਦੇ ਜਾਂਦੇ ਬਈ ਨਹਿਰ ਤੇ ਖੜਦੇ ਆ, ਕੈਂਪਰ ਟਰੈਕਟਰਾਂ ਤੋਂ ਲਾਹੁੰਦੇ ਆ ਤੇ ਆ ਨਲਕੇ ਤੋਂ ਭਰਦੇ ਆ ਤੇ ਠੰਡਾ ਮਿੱਠਾ ਪਾਣੀ ਖੇਤਾਂ 'ਚ ਜਾ ਕੇ ਤੇ ਪੀਂਦੇ ਆਗੇ। ਕੀ ਹਾਲ ਆ ਸਿਕੰਦਰ? ਚੱਲ ਵਧੀਆ ਭਾਈ, ਚੜ੍ਹਦੀ ਕਲਾ 'ਚ ਰੱਖੇ ਬਾਬਾ। ਤੇ ਭਾਖੜਾ ਭਾਈ ਕਦੇ ਚੜ੍ਹ ਜਾਂਦੀ ਆ, ਕਦੇ ਉੱਤਰ ਜਾਂਦੀ ਹੈਗੀ।
ਤੇ ਲੋਟ ਆ, ਚੱਲ ਬਾਰੀਆਂ ਜਿਹੀਆਂ ਲਵਾ ਦਿੰਦੀ ਆ, ਮਰਦੇ ਜਿਉਂਦੇ ਆ, ਕਦੇ ਵੱਧ ਕਦੇ ਘੱਟ। ਹੁਣ ਵੀ ਪੰਜ ਪੌੜੀਆਂ ਨੰਗੀਆਂ ਨੇਗੀਆਂ ਬਈ। ਇੱਥੋਂ ਸਾਡੀ ਗਿਣਤੀ ਮਿਣਤੀ ਹੁੰਦੀ ਹੁੰਦੀ ਆ ਕਿ ਉਹ ਭਾਈ ਪਾਣੀ ਕਿੰਨਾ ਕੁ ਲੱਗੂਗਾ ਪੌੜੀਆਂ ਦੇ ਹਿਸਾਬ ਨਾਲ ਹੀ। ਜਦੋਂ ਭਰੀ ਹੋਵੇ ਜਮਾਂ, ਉਦੋਂ ਦੂਜੀ ਪੌੜੀ ਤੋਂ ਬਸ ਥੋੜ੍ਹੀ ਜਿਹੀ ਨੰਗੀ ਹੁੰਦੀ ਹੈ, ਮਤਲਬ ਦੋ ਪੌੜੀਆਂ ਨੰਗੀਆਂ ਹੁੰਦੀਆਂ ਕਹਿ ਸਕਦੇ ਆਂਗੇ। ਤੇ ਉਹ ਸਾਹਮਣੇ ਠੱਲ ਗਿਆ ਏ ਟਰੈਕਟਰ। ਤੇ ਪਾਣੀ ਇੱਕ ਨੰਬਰ ਜਮਾਂ, ਠੰਡਾ ਮਿੱਠਾ। ਚਕਾਵਾਂ? ਹੰਝੂ ਖਾ ਗਏ ਵੇ। ਕਿਆ ਪਹੁੰਚ ਗਿਆ? ਪਤਾ ਕੀ ਰੱਖੇ ਬਾਬਾ। 10:37 ਤੇ ਸੋਹਣਾ ਨਜ਼ਾਰਾ ਅੱਜ ਭਾਈ। ਸੂਰਜ ਹੋਰੇ ਮੱਧਮ ਨੇਗੇ ਤੇ ਉਹ ਲਿਆ ਕੇ ਟਰੈਕਟਰ ਟਰਾਲੀ ਉੱਥੇ ਲਾ ਲਈ। ਸਾਰਿਆਂ ਤੋਂ ਪਹਿਲਾਂ ਤਾਂ ਟਰਾਲੀ ਨਮਾਉਣੇ ਆਂਗੇ। ਕਈ ਦਿਨਾਂ ਦੀ ਲਿਬੜਾ ਲਿਬੜਾਈ ਹੋਈ ਪਈ ਆ। ਉਹ ਤੋਂ ਬਾਅਦ ਪਾਈਪਾਂ ਦੱਬਾਂਗੇ। ਪਾਣੀ ਦਾ ਖੈਰ ਚੱਲੀ ਜਾਂਦਾ ਗਾ। ਫਿਰ ਕੋਈ ਕੰਮ ਕੋਈ ਖਾਸ ਨਹੀਂ ਗਾ ਤੇ ਐਂ ਹੈਗਾ, ਬਸ ਨਜ਼ਾਰਾ ਹੀ ਆ। ਇੰਨੇ ਕੁ ਕੰਮ 'ਚ ਖੁਸ਼ ਰਹਿੰਦੇ ਆ ਅਸੀਂ। ਥੋੜ੍ਹਾ ਜਿਹਾ ਕਰਕੇ ਕੰਮ ਰੋਟੀ ਜੋਗਾ ਆ, ਦੁਪਹਿਰਾ ਢਾਲਾਂਗੇ ਇੱਥੇ। ਉਧਰ ਆਏ ਪਹਿਲਾਂ ਆਹ ਦੱਬ ਦਈਏ। ਟਰਾਲੀ ਧੋਣ ਲੱਗਦੇ ਸੀ ਕਿ ਰਾਏ ਬਦਲ ਗਈ। ਗੱਗੂ ਨੂੰ ਆਖਿਆ, ਮੈਂ ਕਿਹਾ ਫਿਰ ਗਰਮਾਇਸ਼ ਨਾ ਹੋ ਜੇ ਤੇ ਪਹਿਲਾਂ ਪਾਈਪਾਂ ਦੱਬ ਦਈਏ। ਟਰਾਲੀ ਤਾਂ ਠੰਡੇ ਪਾਣੀ 'ਚ ਜਦੋਂ ਮਰਜ਼ੀ ਧੋ ਦਿਆਂਗੇ। ਤੇ ਲਿਫਾਫੇ ਜੇ ਬਦਲਦੇ ਨਹੀਂ, ਪਿਛਲੇ ਸਾਲ ਵਾਲੇ ਇਹੀ ਰੱਖਾਂਗੇ। ਬੋਦੇ ਤਾਂ ਨਹੀਂ ਹੋਏ, ਇੱਕ ਥਾਂ ਇੱਕ ਅੱਧੀ ਥਾਂ ਮਾੜੇ ਮੋਟੇ ਕਿਤੋਂ ਲੱਗੀ ਆ ਝਰੀਟ ਜੀ, ਉਹਨੂੰ ਕੁਛ ਨਹੀਂ ਹੁੰਦਾ, ਐ ਮੁੜ ਜਾਂਦੇ ਹੈ। ਇੱਟਾਂ ਚੱਕ ਲਿਆ ਉਹਨੇ, ਮੈਂ ਦੱਬਦਾ ਇਹਨਾਂ ਨੂੰ। ਵਾਹਿਗੁਰੂ। ਹੋਰ ਲੈ ਖਣਿਆ ਦੇ ਉੱਤੇ। Very good. ਆਪਣਾ ਹੀ ਰੋੜਾ ਜਿਹਾ ਚੱਕ ਹੋਏ ਗੱਗੂਆ ਲੋੜਾ।
ਲੋਟ ਆ।
ਬੂਟਾ ਆ ਗਿਆ ਨਾਲ ਹੀ। ਇੱਥੇ ਹੀ ਲੱਗ ਜਾ। ਬਹੁਤ ਆ ਯਾਰ, ਇੰਨਾ ਡੂੰਘਾ ਦਾ।
ਬਸ ਬਹੁਤ ਹੈ।
ਬਸ ਕੱਟ ਦੇ। ਬਹੁਤ ਡੂੰਘੀ।
ਵਾਧੂ।
ਮਗਰੋਂ ਨਾ ਲਾਂਭਾ ਦੇਈਂ।
ਨਹੀਂ ਨਹੀਂ, ਵਾਧੂ ਹੈ। ਤੇ ਫਿਰਨੀ ਤੇ ਪੂਰੀ ਹਮੇ ਤੋਂ ਮੰਚਲੀ ਤੇਰੀ ਛੱਚ ਕੜਾਈ। ਉਹ ਚਾਚਾ ਵਾਓ।
ਬਸ। ਕਰਤੀਆਂ ਲੋਟ ਸੈੱਟ ਬੈਟ ਬਈ ਪਾਈਪਾਂ ਤੇ ਲਿਫਾਫੇ ਖੋਲ ਖੋਲ ਦੁਬਾਰੇ ਬੰਨ ਤੇ ਮਾੜਾ ਮੋਟਾ ਕਿਤੋਂ ਕੋਈ ਲੀਕ ਸ਼ੀਕ ਸੀ ਜਿਹੜਾ ਅੱਗੇ ਪਿੱਛੇ ਕਰਤਾ। ਤੇ ਊਂ ਵਧੀਆ ਪਏ ਸੀ, ਕੋਈ ਖਾਸ ਬੋਦੇ ਨਹੀਂ ਹੋਏ ਸੀ, ਚੱਲ ਐਂ ਸੀ ਪਾਣੀ 'ਚ ਹੀ ਰਹਿੰਦੇ ਸੀਗੇ। ਜੇ ਨਿਰੀ ਧੁੱਪ 'ਚ ਪਏ ਹੁੰਦੇ ਪਿਛਲੇ ਸਾਲ ਤਾਂ ਬੋਦੇ ਹੋ ਜਾਂਦੇ। ਤੇ ਲਿਫਾਫਿਆਂ ਵਾਲਾ ਕੰਮ ਲੋਟ ਰਹਿੰਦਾ ਬਈ। ਤੇ ਇੱਕ ਦੋ ਪਾਈਪਾਂ ਦੇ ਉੱਧਰ ਗੱਟੇ ਵੀ ਬੰਨ੍ਹ ਤੇ ਅਸੀਂ, ਲਿਫਾਫੇ ਜਿਨ੍ਹਾਂ ਦੇ ਹੈ ਨਹੀਂ ਸੀ, ਜਿਹਦੇ ਲਿਫਾਫੇ ਜ਼ਿਆਦਾ ਖਰਾਬ ਸੀ। ਤੇ ਮੋਂਦੇ ਨਾਲੋਂ ਇਹ ਕੰਮ ਸਹੀ ਰਹਿੰਦਾ। ਮੋਂਦਾ ਕਈ ਵਾਰੀ ਅੱਗੇ ਪਿੱਛੇ ਵੀ ਹੋ ਜਾਂਦਾ ਗਾ ਜਾਂ ਸਮਾਰ ਕੇ ਲੱਗਦਾ ਨੀਗਾ। ਗੋਡਾ ਕੰਮ। ਤੇ ਡੂਢ ਘੰਟਾ ਹੋ ਗਿਆ ਇਸੇ ਕੰਮ ਤੇ ਲੱਗਿਆਂ ਨੂੰ, ਹਲੇ ਦੋ ਕੁ ਪਾਈਪਾਂ ਰਹਿੰਦੀਆਂ ਨੇ। ਮੂਹਰੇ ਮੂਹਰੇ ਮਾਰੀ ਚੱਲ, ਮਗਰ ਤਾਂ ਆਪੇ ਵਗ ਜੂਗਾ। ਮਾਰ ਦੇ ਪੰਜ ਸੱਤ ਬਾਲਟੀਆਂ, ਫੇਰ ਉਹ ਕਰਾਂਗੇ। ਹੱਥ ਛੱਡ, ਵਿੱਚ ਆਊ। ਉਹ ਬੱਲੇ।
4:30 ਵਜੇ ਦਾ ਵੇਲਾ ਹੋ ਗਿਆ ਤੇ ਟਰਾਲੀ ਟਰੂਲੀ ਧੋ ਕੇ 1:30 ਵਜੇ ਵਿਹਲੇ ਹੋ ਕੇ, ਨਹਾ ਧੋ ਕੇ ਦਮ ਲੈ ਲਿਆ ਸੀ। ਦੁਪਹਿਰੇ ਵਾਲਾ ਢਾਲ ਨਾਲ ਅੱਜ ਮਾਹੌਲ ਹੈ ਨਹੀਂ ਸੀ ਕੋਈ, ਪਰ ਸਾਡੇ ਕੋਲ ਕੰਮ ਵੀ ਨਹੀਂ ਸੀ ਕੋਈ। ਤੇ ਉਦੋਂ ਐਂ ਵੀ ਲੱਗੀ ਜਾਂਦਾ ਸੀ ਕਿ ਹਰਾ ਵੱਢ ਲਈਏ, ਠੰਡ ਆ। ਹੁਣ ਤਾਂ ਭਾਈ ਸਾਹਿਬ ਸੂਰਜ ਹੋਰੇ ਨਿਕਲੇ ਆ, ਮਾੜੀ ਜਿਹੀ ਗਰਮੈਸ਼ ਆ, ਪਰ ਹਵਾ ਚੱਲਦੀ ਆ। ਤੇ ਚਾਹ ਪਾਣੀ ਪੀ ਕੇ ਹੁਣ ਉੱਠੇ ਆ ਤੇ ਆ ਥੋੜ੍ਹੀ ਜਿਹੀ ਇਹਦੇ 'ਚ ਦਵਾਈ ਸੁੱਟਣ ਵਾਲੀ ਰਹਿੰਦੀ ਸੀ ਅੱਖਾਂ ਵਾਲੀ, ਉਹ ਸਿੱਟ ਲਈ ਆ ਤੇ ਗੱਗੂ ਨੇ ਇਹ ਨਕਰਾ ਵੱਢ ਲਿਆ। ਤੇ ਮੈਂ ਇੱਥੇ ਅਜੇ ਡਿਊਟੀ ਲਾਉਣੀ ਆ ਹਰੇ ਵਾਲੀ। ਤੇ ਉਦੋਂ ਚੱਲਦੀ ਚਾਲ 'ਚ ਹਰਾ ਵੱਢ ਲੈਂਦੇ, ਉਦੋਂ ਬਹੁਤ ਸੋਹਣਾ ਮਾਹੌਲ ਸੀਗਾ, ਮਤਲਬ ਬਿਲਕੁਲ ਵੀ ਧੁੱਪ ਨਹੀਂ ਸੀ ਭੋਰਾ ਵੀ। ਤੇ ਖੈਰ ਇਸ ਵੇਲੇ ਵੀ ਪਿਛਲਾ ਪਹਿਰ ਵੀ ਕੋਈ ਬਾਹਲੀ ਧੁੱਪ ਨਹੀਂ ਹੁੰਦੀ, ਪਰ ਊਂ ਪੁਰਾ ਚੱਲਦਾ, ਥੋੜ੍ਹਾ ਜਿਹਾ ਗਰਮੈਸ਼ 'ਚ ਆ ਕੰਮ। ਵਾਹਿਗੁਰੂ ਜੀ। ਓਏ, ਰੇਸਾਂ ਘੱਟ ਦੇ ਲਿਆ ਕਰ ਗੁਰੂਆ।
ਆਉਣ ਦੇ, ਆਉਣ ਦੇ ਸਿੱਧਾ। ਬਸ। Very good. ਲੈ ਪਰਿਓ।
ਦੇਖ ਚਾਚਾ, ਦੇਖੀ।
ਹੈਲੋ, ਇੱਧਰ ਆਓ ਸਾਹਮਣੇ ਆ।
ਮੈਂ ਤੇਰੇ ਪਾਸ ਨਹੀਂ ਆ ਰਿਹਾ।
ਨਾ।
क्यों छोड़ रहा है?
ਓਏ ਖੜ ਜਾ, ਲੱਭਣੋਗੇ, ਖੜੋ।
ਅੱਜ ਮੈਂ ਖੇੜੇ ਲਾ ਗਿਆ ਸੀ ਨਾਲ ਕੱਲ ਅੱਜ ਦਾ ਲੈ ਗਿਆ।
ਲੈ ਤਾਂ ਆਇਆ ਖੇਤ ਹੁਣ ਤੂੰ, ਆ ਲੈ।
ਇੰਦੜੀ ਦਾ ਡਿੰਦੜੀ ਦਾ।
ਉਹ ਮਨਪ੍ਰੀਤ ਚਾਚੇ ਨੂੰ ਫੜਾ ਦੀ।
ਚਾਚਾ।
ਉਰੇ ਹੀ ਆਊਗਾ ਉਹ। ਸਹਿਜ, ਸਹਿਜ ਨੂੰ ਪਤਾ ਹੀ ਨਹੀਂ, ਸਹਿਜ ਨੂੰ ਪਤਾ ਹੀ ਨਹੀਂ ਹਨਾ।
ਚਾਚਾ ਕਰ ਲਈ।
ਛਿੱਟੇ ਵੱਜਣਗੇ, ਕੀ ਵੱਜਣੇ? ਇੱਧਰ ਆਓ ਪਾਡੇ। ਕੀ ਬਣਿਆ ਫਿਰਦਾ ਤੂੰ ਅੱਜ?
ਹੀਰੋ।
ਇੱਧਰ, ਇੱਧਰ ਆ ਕੇ ਦੱਸ।
ਹੀਰੋ।
ਨਹੀਂ, ਪਾਡਾ ਨਹੀਂ ਗਈ ਜਾਂਦਾ ਸੀ ਪਹਿਲਾਂ। ਲੈ ਉਰਾਂ ਫੜਾ ਕੇਬਲ।
ਆ ਮੰਟੀ।
ਚਾਰਜ ਲਾਉਣਾ ਉਹਨੇ ਟੈਲੀਫੋਨ।
ਟੈਲੀਫੋਨ।
ਹਾਂਜੀ।
ਕੋਈ ਗੱਲ ਨਹੀਂ, ਮੈਂ ਫੜਾ ਦੂੰ।
ਫੜਾ ਦੇਂਗਾ ਤੂੰ?
ਨਾ ਅੱਜ ਤੈਨੂੰ
ਫੜਾ ਦੇ ਫਿਰ, ਫੜਾ ਕੇ ਦਿਖਾ, ਫੜਾ ਕੇ ਦਿਖਾ।
ਚਾਚਾ ਦੇਗਾ ਚਾਚਾ ਉਹ ਦੇਗਾ।
ਰਾਈ ਉਰੇ ਆ ਜਾ। ਲਿਆ ਮੈਂ ਫੜਾਵਾਂ ਉਰੇ। ਉਰੇ ਦੋ ਪੁੱਤਰਾ, ਇੱਥੇ ਪੈਰ ਖੁੱਭ ਜੂ ਥੱਲੇ। ਇਹਦਾ ਗੱਗੂ ਦੀ ਆ ਨਕਲੀ ਜੀ। ਪਿੱਛੇ ਹੋਇਆ ਹੈ ਜਾਂ।
ਆ ਲੀੜ ਦਾ ਕੀ ਕਰਨਾ ਸੀ? ਕੱਲੀ ਲੀੜ ਦਾ।
ਹੈਂ?
ਕੱਲੀ ਲੀੜ ਦਾ ਕੀ ਕਰਨਾ ਸੀ ਇਹਨੇ?
ਉਹ ਹੈਗਾ ਪਾਵਰ ਬੈਂਕ ਪੁੱਤਰ, ਉਹ ਚਾਰਜ ਨਹੀਂ ਕਰਦੀ ਸੀ। ਆ ਗੱਗੂ ਵਾਲੀ ਲੀਡ ਰੱਖ ਲਈ ਸੀ ਖੇਤੋਂ ਇਹਨੇ। ਆ ਫੜਿਓ।
ਆ ਗੁੱਗੂ ਵਾਲੀ ਆ।
ਹਾਂ, ਆਓ ਚੱਲੀਏ। ਕੀ ਬਣਿਆ ਫਿਰਦਾ ਅੱਜ?
ਹੀੜੋ।
ਪਾਟਾ ਨਹੀਂ ਆਖੀ ਜਾਂਦੀ ਪਹਿਲਾਂ?
ਤੂੰ ਤੂੰ ਓਏ ਕੋਲੇ ਜਾਓ ਕਰਕੇ ਚੱਕ ਕੇ ਲਿਆਵਾਂਗਾ।
ਪਾਟਾ ਕਿਵੇਂ ਬਣਦੇ ਹੁੰਦੇ ਆ? ਪਾਟਾ ਕਿਵੇਂ ਬਣਦੇ? ਕੀ?
ਕੋਲੇ ਜਾਂਦੀ ਸੀ, ਟੁਕੜਾ ਵੱਧ ਗਈ।
ਕੌਣ?
ਬੱਤ ਗਏ ਵਾਲੀ ਐ ਨੀਚੇ ਨੂੰ ਆਉਂਦੀ ਸੀਗੀ।
ਬੱਤਕ ਬਾਗਲੇ ਆ ਇਹ। ਉਹ ਕੀ ਬਣਿਆ ਫਿਰਦਾ ਸੀ ਪਹਿਲਾਂ? ਪਾਡਾ ਦੇਖਾਂ ਕਿਵੇਂ ਬਣਦੇ ਹੁੰਦੇ ਆ। ਐਂ ਕਹਿੰਦਾ ਚਾਚਾ ਤੈਨੂੰ ਪਤਾ ਪਾਡੇ ਬਣਦੇ ਹੁੰਦੇ ਆ ਕਹਿੰਦਾ।
ਭਾਗੀ।
ਚਲੋ ਸਹੀ ਚੱਲੀਏ ਘਰੇ।